ਮਝਵੜਾ ਪੁਲਿਸ ਵੱਲੋਂ ਗਊ ਰੱਖਿਆ ਦਲ ਦੀ ਮੁਸਤਜ਼ਦੀ ਨਾਲ ਗਊਆਂ ਤੇ ਬਲਦ ਬੁੱਜੜ ਖਾਨ ਲੈ ਜਾ ਕੇ ਪੰਜਾਬ ਪੁਲਿਸ ਦੇ ਮੁਲਾਜ਼ਮ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੀ ਪਛਾਣ ਰੋਬਨ ਮਸਤੀ ਤਨਪਤੀ ਅਤੇ ਪਰਵਿੰਦਰ ਕੁਮਾਰ ਵੱਜੂ ਹੋਈ ਹੈ ਗਊ ਰੱਖਿਆ ਦਲ ਦੇ ਪੰਜਾਬ ਪ੍ਰਦਾਨ ਨਿਸ਼ਕਸ਼ਨ ਕੁਮਾਰ ਵਾਸੀ ਰੂਪਨਗਰ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਏ ਨੇ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿਛਲੇ 4-5 ਦਿਨ ਤੋਂ ਕੁਝ ਗੱਡੀਆਂ ਵਾਲੇ ਪਵਾਦ ਪੁਲ ਕੋਲ ਬਣੇ ਸ਼ੈੱਡ ਦੇ ਵਿੱਚ ਬੈਠੇ ਹੋਏ ਨੇ ਜਿਨ੍ਹਾਂ ਨੇ ਬਾਹਰ ਬਲਦ ਤੇ ਗਊਆਂ ਬੰਨੀਆਂ ਹੋਈਆਂ ਨੇ ਬਿਆਨ ਕਰਤ ਅਨੁਸਾਰ ਇਹ ਵਿਅਕਤੀ ਬਲਦ ਤੇ ਗਊਆਂ ਦੀ ਤਸਕਰੀ ਕਰਦੇ ਨੇ ਅੱਜ ਉਹਦੇ ਰਾਤ ਜਦੋਂ ਆਪਣੇ ਸਾਥੀਆਂ ਸਮੇਤ ਪਵਤ ਪੁਲ ਉਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇੱਕ ਪਿਕਅਪ ਜੀਪ ਦੇ ਵਿੱਚ ਦੋ ਵਿਅਕਤੀ ਬਲਦਾਂ ਨੂੰ ਲੱਦ ਰਹੇ ਸਨ ਜਦਕਿ 20 ਤੋਂ ਬਾਅਦ ਬਲਦ ਤੇ ਗਊਆਂ ਆਸ-ਪਾਸ ਖੜੇ ਸਨ ਜਦੋਂ ਉਹਨਾਂ ਨੂੰ ਗੱਡੀ ਦੇ ਵਿੱਚ ਬਲਦ ਭਰਨ ਬਾਰੇ ਪੁੱਛਿਆ ਗਿਆ ਤਾਂ ਗੱਡੀ ਦੇ ਡਰਾਈਵਰ ਨੇ ਆਪਣਾ ਨਾਮ ਰੋਬਨ ਮਸਤੀ ਜਦਕਿ ਬਾਕੀ ਨੇ ਆਪਣਾ ਨਾਮ ਤਨਪਤੀ ਅਤੇ ਪਰਵਿੰਦਰ ਕੁਮਾਰ ਦੱਸਿਆ ਮੌਕੇ ਉਤੇ ਹੀ ਵਿਅਕਤੀ ਕੋਈ ਤਸੱਲੀ ਬਖਸ਼ ਜਵਾਬ ਨਾ ਦੇ ਸਕੇ ਬਿਆਨਕਰਤਾ ਅਨੁਸਾਰ ਅਸੀਂ ਗਉਆਂ ਤੇ ਬਲਦਾ ਦੀ Hindu ਧਰਮ ਅਨੁਸਾਰ ਪੂਜਾ ਕਰਦੇ ਆ ਪਰ ਇਹ ਵਿਅਕਤੀ ਇਹਨਾਂ ਦੀ ਹੱਤਿਆ ਕਰਨ ਦੇ ਲਈ ਬੁਚੇਰ ਖਾਨੇ ਲਜਾਰੇ ਨੇ ਜਿਸ ਨਾਲ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਉਥੇ ਜਦੋਂ ਇਸ ਮਾਮਲੇ ਬਾਬਤ ਥਾਣਾ ਮੁਖੀ ਨੇ ਦੱਸਿਆ ਕਈ ਇਹਨਾਂ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਗਊ ਅਤੇ ਬਲਦ ਉਹਨਾਂ ਕਿੱਥੋਂ ਲੈ ਕੇ ਜਾ ਰਹੇ ਸੀ ਅਤੇ ਕਿੱਥੇ ਵੇਚਨੇ ਸੀ ਇਸ ਮਾਮਲੇ ਦੇ ਵਿੱਚ ਹੋਰ ਵੀ ਕੋਈ ਇਹਨਾਂ ਦਾ ਸਾਥ ਦੇ ਰਿਹਾ ਹੈ ਜਾਂ ਫਿਰ ਨਹੀਂ ਇਹ ਮਾਮਲਾ ਇਹ ਗਊਆਂ ਦੀ ਤਸਵੀਰ ਜਗਜੀਤ ਸ਼੍ਰੀ ਰਾਮ ਜੈਗੋ ਮਾਤਾ ਕੇ ਮਾਸਤੇਸ਼ ਕੁਮਾਰ ਰਾਸ਼ਟਰੀ ਦੇਖ ਬੁਰਖਸ਼ਾਲ ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤੱਕ ਸਾਡੇ ਕੋਲ ਕਈ ਦਿਨਾਂ ਦੇ ਸੂਚਨਾ ਆ ਰਹੇ ਸੀ ਇਸ ਏਰੀਏ ਤੋਂ ਬਹੁਤ ਤਸਕਰੀ ਹੋ ਰਹੀ ਹੈ ਤੇ ਗਊ ਕਤਲ ਦਾ ਵੀ ਕੰਨਾ ਹੋ ਰਿਹਾ ਗਊ ਉਹਨੂੰ ਵੜ ਕੇ ਮਾਸ ਵੀ ਦੂਸਰੀ ਸਟੇਟਾਂ 'ਚ ਭੇਜਿਆ ਜਾਂਦਾ। ਇਸੇ ਇਨਫਾਰਮੇਸ਼ਨ ਨੂੰ ਲੈ ਕੇ ਅਸੀਂ 15 ਦਿਨਾਂ ਤੋਂ ਰੈਕੀ ਕਰ ਰਹੇ ਸੀ। ਰਾਤ ਸਾਡੇ ਇਹ ਜਿਹੜੀ ਜੀਪ ਤੁਹਾਡੇ ਸਾਹਮਣੇ ਖੜੀ ਹੈ ਇਹ ਸਾਡੇ ਹੱਥੋਂ ਚੜ ਗਈ। ਪੁਲਿਸ ਨੂੰ ਮੌਕੇ ਤੇ ਬੁਲਾਇਆ। ਹਰਾਨੇ ਵਾਲੀ ਗੱਲ ਇਹ ਹੈ ਤਸਕਰ ਤਾਂ ਪકડਈਆਂ ਪਰ ਉਹਨਾਂ ਦੇ ਅੰਦਰ ਇੱਕ ਪੰਜਾਬ ਹੋਮਗਾਰਡ ਦਾ ਜਵਾਨ ਵੀ ਤਸਕਰੀ ਦੇ ਵਿੱਚ ਸ਼ਾਮਲ ਸੀ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਗੁਰਦਾਸਪੁਰ ਦੇ ਅੰਦਰ ਇੱਕ ਨਸੀਨਾਂ ਦਾ ਬੰਦਾ ਹੈ ਜਿਹੜਾ ਲੰਬੇ ਸਮੇਂ ਤੋਂ ਤਸਕਰੀ ਕਰ ਰਿਹਾ ਹੈ ਉਹਨਾਂ ਦੀਆਂ ਗੱਡੀਆਂ ਪਾਸ ਕਰਾਉਣ ਦਾ ਕੰਮ ਕਰਦਾ ਸੀ ਲਾਲਚ ਪੈਣ ਕਰਕੇ ਦੇਖਿਆ ਇਸ ਕੰਮ ਵਿੱਚ ਪੈਸਾ ਤੇ ਉਸ ਮੁਲਾਜ਼ਮ ਨੇ ਇਹ ਗੱਡੀ ਮੁੱਲ ਖਰੀਦ ਕੇ ਆਪ ਗੱਡੀ ਚਲਾ ਕੇ ਤਸਕਰੀ ਦਾ ਕੰਮ ਸ਼ੁਰੂ ਕਰਿਆ ਤੇ ਮੌਕੇ ਤੇ ਪਕੜਿਆ ਗਿਆ ਤੇ ਉਹ ਪੁਲਿਸ ਦੇ ਕੋਲ ਰਾਤ ਆਪ ਮੰਨਿਆ ਉਸਨੇ ਕਈ ਬੰਦਿਆਂ ਦੇ ਨਾਮ ਵੀ ਦੱਸੇ ਜਿਨ੍ਹਾਂ ਨੂੰ ਅਸੀਂ ਇਹ ਸਪਲਾਈ ਕਰਦੇ ਹਾਂ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਾਂਗਾ ਇਹ ਜਿਹੜੀ ਗਊ ਮਾਤਾ ਗਊ ਵੰਸ਼ਾ ਇਹਦੇ ਨਾਲ ਸਾਰੇ ਪੰਜਾਬੀਆਂ ਦੀਆਂ ਧਾਰਮਿਕ ਭਾਵਨਾ ਜੁੜੀਆਂ ਹੋਈਆਂ ਇਹ ਗੁਰੂਆਂ ਦੀ ਧਰਤੀ ਹੈ ਜਿੱਥੇ ਗੁਰੂਆਂ ਨੇ ਜਦੋਂ ਖਾਲਸਾ ਦੀ ਸਿਰਜਣਾ ਕੀਤੀ ਸੀ ਉਦੋਂ ਇੱਕ ਸ਼ਬਦ ਦਿੱਤੀ ਸੀ ਖਾਲਸਾ ਨੂੰ ਵੀ ਗਊ ਗਰੀਬ ਦੀ ਰਾਖੀ ਕਰਨੀ ਆ ਉਸੇ ਪੰਜਾਬ ਦੇ ਅੰਦਰ ਗਊਆਂ ਦੇ ਉੱਪਰ ਜਿਹੜਾ ਜ਼ੁਲਮ ਹੋ ਰਿਹਾ ਹੈ ਤਸਕਰੀ ਹੋ ਰਹੀ ਗਊ ਹੱਤਿਆ ਹੋ ਰਹੀ ਹੈ ਪਿਛਲੇ 3-4 ਸਾਲਾਂ ਤੋਂ ਅਸੀਂ 15 ਕੰਟੇਨਰ ਮਾਸ ਦੇ ਗਊ ਮਾਸ ਦੇ ਫੜਕ ਚੁੱਕੇ ਆਂ ਪੰਜਾਬ ਚ 10-12 ਜਗ੍ਹਾ ਅਸੀਂ ਬੁਚੜਖਾਨੇ ਫੜਕ ਚੁੱਕੇ ਆਂ ਫਤਿਹਗੜ ਸਾਹਿਬ ਦੀ ਤਰਤੀ ਤੇ ਅਸੀਂ ਗਊਆਂ ਵੱਢਦੇ ਹੋਏ ਕਸਾਈ ਫੜਕ ਚੁੱਕੇ ਆਂ ਮੇਰੀ ਬਾਰ ਬਾਰ ਸਰਕਾਰ ਨੂੰ ਬੇਨਤੀ ਆ ਇਹ ਜਿਹੜਾ ਗਊ ਤਸਕਰੀ ਦਾ ਗਊ ਕਤਲ ਦਾ ਧਮਾ ਇਸ ਤਰਤੀ ਤੋਂ ਬੰਦ ਕੀਤਾ ਜਾਵੇ ਤੇ ਗਊ ਮਾਤਾ ਨੂੰ ਜਿਸ ਤਰ੍ਹਾਂ ਮਹਾਰਾਸ਼ਟਰ ਨੇ ਰਾਜਾ ਮਾਤਾ ਦਾ ਦਰਜਾ ਦਿੱਤਾ ਤੁਸੀਂ ਵੀ ਗਊ ਮਾਤਾ ਨੂੰ ਰਾਜਾ ਮਾਤਾ ਦਾ ਦਰਜਾ ਦਿਓ ਤਾਂ ਕਿ ਇਹ ਜਿਹੜਾ ਜ਼ੁਲਮ ਹੈ ਇਸ ਧਰਤੀ ਤੇ ਕਮ ਸੇ ਕਮ ਨਾ ਹੋ ਸਕੇ بار بار ਇਹ ਹੀ ਅਪੀਲਾ ਮੇਰੀ ਕਿਉਂਕਿ ਇਹਦੇ ਨਾਲ ਧਾਰਮਿਕ ਪਾਵਨਾ ਜੁੜੀਆਂ ਹੋਣ ਕਾਰਨ ਕਿਸੇ ਵੀ ਵਕਤ ਗੰਗਾ ਪ੍ਰਸਾਦ ਤੇ ਮਾਹੌਲ ਵੀ ਪੰਜਾਬ ਦਾ ਖਰਾਬ ਹੋ ਸਕਦਾ ਤੇ ਉਸ ਤੋਂ ਪਹਿਲਾਂ ਸਰਕਾਰ ਇਸ ਕੰਮ ਨੂੰ ਪੂਰਨ ਰੂਪ ਤੇ ਬੰਦ ਕਰ ਕਿ ਕਿੱਥੇ ਲੈ ਕੇ ਜਾ ਰਹੇ ਸੀ ਜੀ ਸਾਰੇ ਗੋਵਾ ਪਤਾ ਲੱਗਿਆ ਕਿੱਥੇ ਇਹ ਜਿਹੜਾ ਲੈ ਕੇ ਜਾ ਰਹੇ ਸੀ ਇਹਨਾਂ ਨੇ ਜੰਮੂ ਸਪਲਾਈ ਕਰਦੇ ਆ ਜੇ ਐਂਡ ਕੇਚ ਜੀ ਐਂਡ ਹਾਂ ਸ਼੍ਰੀਨਗਰ ਤੱਕ ਇਹਨਾਂ ਦਾ ਜਿੰਦੀਆਂ ਵੀ ਲੈ ਕੇ ਜਾਂਦੇ ਆ ਹੋ ਸਕਦਾ ਰਸਤੇ 'ਚ ਇਹਨਾਂ ਨੇ ਕਤਲ ਕਰਕੇ ਉਹਨਾਂ ਦਾ ਮਾਸ ਲੈ ਜਾਂਦੇ ਪਰ ਇਹ ਜਿਹੜੇ ਲੋਕ ਫੜੇ ਗਏ ਆ ਪੇਸ਼ੇਵਰ ਆ ਇੱਕ ਕਾਫੀ ਲੰਬੇ ਸਮੇਂ ਤੋਂ ਇਸ ਕੰਮ 'ਤੇ ਜੁੜੇ ਹੋਏ ਆ ਇਹ ਕਿੱਥੇ ਕਰਦੇ ਸੀ ਜਿਹੜੀਆਂ ਗੋਵਾ ਇਕੱਠੀ ਕਿੱਥੋਂ ਕਰਦੇ ਆ ਸਾਰੀਆਂ ਜਿੱਥੋਂ ਇਹਨਾਂ ਨੂੰ ਰਸਤੇ 'ਚ ਮਿਲਦੇ ਉਹ ਚੱਕ ਲਾਣੀ ਜਿਹੜੇ ਆਹ ਰੈਡੀ ਲੋਹਾਰਾਂ ਬਾਗੜੀ ਇਹਨਾਂ ਦਾ ਅੱਜਕੱਲ ਇਹ ਹੀ ਤੰਦਾ ਹੈ ਇਹ ਇਕੱਠੀਆਂ ਕਰਕੇ ਰੇੜਿਆਂ ਨਾਲ ਬੰਨ੍ਹ ਕੇ ਇਕੱਠੀਆਂ ਕਰਕੇ ਰਾਤ ਨੂੰ ਕਿਸੇ ਵੀ ਸੁਨਸੁਨ ਜਗ੍ਹਾ ਤੇ ਲੈ ਜਾਂਦੇ ਆ ਤੇ ਉੱਥੋਂ ਗੱਡੀਆਂ ਭਰਾ ਕੇ ਉੱਥੋਂ ਫਿਰ ਇਹ ਜਗ੍ਹਾ ਨੂੰ ਛੱਡ ਕੇ ਲੰਘ ਜਾਂਦੇ ਆ ਇਸ ਕਰਕੇ ਪਕੜ ਚ ਨਹੀਂ ਆਉਂਦੇ ਤੁਸੀਂ ਵੀ ਦੱਸਿਓ ਇੱਕ ਪੁਲਿਸ ਬਲਾਜਮ ਵਿੱਚ ਛਾਮੜਾ ਇਹ ਪੁਲਿਸ ਬਲਾਜਮ ਕੀ ਕੀ ਨੂੰ ਅੱਗੇ ਨਾਕੇ ਤੋਂ ਪਾਸ ਕਰਦਾ ਸੀ ਕੀ ਕਰਦਾ ਸੀ ਇਹ ਪਹਿਲਾਂ ਜਿਹੜਾ ਕੰਮ ਸੀ ਸਾਡੇ ਕੋਲ ਆਲਰੇਡੀ ਇਨਫੋਰਮੇਸ਼ਨ ਸੀ ਵੀ ਇਹ ਨਾਕੇ ਤੋਂ ਆਪ ਆਪਣੀ ਰਸਤਾ ਕਲੀਅਰ ਕਰਕੇ ਪਾਸਿੰਗ ਦਾ ਕੰਮ ਕਰਦਾ ਸੀ ਹੁਣ ਇਹ ਆਪ ਦਾ ਕੰਮ ਇਹਨੇ ਸ਼ੁਰੂ ਕਰਿਆ ਸੀ ਸਾਡੇ ਕੋਲੇ ਦੀ ਫਕਤ ਔਰਤਾਂ ਇਨਫੋਰਮੇਸ਼ਨ ਇੱਥੇ ਕੀ ਨਾਮ ਹੈ ਜੀ ਇਹ ਗੁਰਦਾਸਪੁਰ ਹੈ ਹਾਂ ਜੀ ਮੇਰਾ ਨਾਮ ਨਿਕਸ਼ਨ ਕੁਮਾਰ ਪੰਜਾਬ ਪ੍ਰਧਾਨ ਗਊ ਰਖਸ਼ਾ ਦਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲ ਰਹੀ ਸੀ ਕਿ ਇਸ ਜਗ੍ਹਾ ਤੇ ਪੌਤ ਦੇ ਪੁੱਲ ਤੇ ਤਸਕਰੀ ਹੁੰਦੀ ਹੈ ਤੇ ਪਿਛਲੇ 2 ਸਾਲ ਪਹਿਲਾਂ ਵੀ ਇੱਥੋਂ ਵੱਢ ਕੇ ਗਊਆਂ ਜਾਂਦੀਆਂ ਹੋਈਆਂ ਇੱਕ ਕੇਸ ਇੱਥੇ ਮਾਛੀਵਾੜੇ ਥਾਣੇ ਜੀ ਦਰਜ ਹੋਇਆ ਵਾ ਜੋ ਕਿ ਇੱਥੇ ਤੇ ਗਊਆਂ ਵੱਢ ਕੇ ਲੈ ਕੇ ਜਾਂਦੇ ਸੀ ਤੇ ਖੱਲਾ ਵਗੈਰਾ ਉਹਦੀਆਂ ਨਹਿਤ ਸੁੱਟ ਦੁੰਦੇ ਸੀ ਤੇ ਉਹ ਤਸਕੀਰ ਦੇ ਜੋ ਸਾਨੂੰ ਇਨਫੋਰਮੇਸ਼ਨ ਦੀ ਉਸੇ ਦੇ ਆੜ ਕਰਦੇ ਵੀ ਅਸੀਂ ਕਟੋ-ਕਟ 20 ਦਿਨ ਤੋਂ ਲਗਾਤਾਰ ਇੱਥੇ ਰੋਜ਼ ਲਾਕਾਬੰਦੀ ਕਰ ਰਹੇ ਸੀ ਤੇ ਪ੍ਰਸ਼ਾਸਨ ਕੋਲ ਵੀ ਅਸੀਂ ਇੱਕ ਦਿਨ ਆਏ ਇੱਥੋਂ ਇੱਕ ਦਿਨ ਸਾਡੇ ਕੋਲ ਤੇ ਗੱਡੀ ਇੱਥੋਂ ਨਿਕਲ ਗਈ ਸੀ ਲੇਕਿਨ ਲਗਾਤਾਰ ਸਾਡੇ ਆਣ ਤੋਂ ਬਾਵਜੂਦ ਵੀ ਇਹ ਬੜੇ ਤਰੀਕੇ ਦੇ ਨਾਲ ਸਫਾਈ ਦੇ ਨਾਲ ਕੰਮ ਕਰਦੇ ਰਹੇ ਤੇ ਰਾਤੀ ਜਦੋਂ ਅਸੀਂ ਪੂਰੇ 12:45 ਤੇ ਅਸੀਂ ਉੱਥੇ ਪੁਲ ਦੇ ਉੱਪਰ ਕ੍ਰੋਸ ਹੋਏ ਤਾਂ ਅਸੀਂ ਦੇਖਿਆ ਕਿ ਇੱਕ ਪਿਕਅਪ ਦੇ ਵਿੱਚ ਕੁਝ ਬੈਲਾਂ ਨੂੰ ਤਿੰਨ ਚਾਰ ਬੰਦੇ ਲੋਡ ਕਰ ਰਹੇ ਐ ਤੇ ਅਸੀਂ ਜਾ ਕੇ ਉਸੇ ਟਾਈਮ ਮੌਕੇ ਤੇ ਉਹਨਾਂ ਨੂੰ ਪੁੱਛਿਆ ਤੇ ਫੜੇ ਉਹ ਤੇ ਪਤਾ ਲੱਗਿਆ ਕਿ ਉਹਦੇ ਵਿੱਚੋਂ ਇੱਕ ਬੰਦੇ ਨੇ ਆਪਣਾ ਪੰਜਾਬ ਪੁਲਿਸ ਦਾ ਕਾਰਡ ਕੱਢ ਕੇ ਸਾਨੂੰ ਦਿਖਾਇਆ ਕਿ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਐ ਔਰ ਹੋਮਗਾਰਡ ਦਾ ਤੇ ਮੈਂ ਗੁਰਦਾਸਪੁਰ ਤੋਂ ਇੱਥੇ ਗਊਆਂ ਲੈਣ ਆਇਆ ਜਦੋਂ ਉਹਦੀ ਸਾਰੀ ਪੁੱਛਗਿੱਛ ਕਰਕੇ ਅਸੀਂ ਇਨਕੁਆਰੀ ਕੀਤੀ ਗਈ ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਇਹ ਉੱਥੇ ਆਪਣੇ ਇੱਕ ਪੁਲ ਹੈ ਗੁਰਦਾਸਪੁਰ ਦੇ ਉਹ ਰਾੜਾ ਪੁਲ ਉੱਥੇ ਉੱਪਰ ਦੀ ਡਿਊਟੀ ਹੈ ਔਰ ਉੱਥੇ ਇੱਕ ਮੰਗਾ ਮਸੀਹ ਹੈ ਬਹੁਤ ਬੜਾ ਤਸਕਰ ਜੋ ਪੰਜਾਬ ਦਾ ਆਪਾ ਕਹਿ ਸਕਦੇ ਆ ਬੜੇ ਲੈਵਲ ਤੇ ਜਿਹੜਾ ਕੰਮ ਕਰ ਰਿਹਾ ਜਿਹਦੇ ਕੋਲ ਰਾਤ ਨੂੰ ਕਟੋਕੜ 30 30 35 35 ਜੀਪਾਂ ਆ ਰਹੀਆਂ ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਦੱਸਿਆ ਕਿ ਪ੍ਰਸ਼ਾਸਨ ਨਾਲ ਉੱਥੇ ਮিলি ਭਗਤ ਨਾਲ ਕੰਮ ਹੋ ਰਿਹਾ ਉਸ ਤੋਂ ਬਾਅਦ ਇਹ ਉੱਥੇ ਗਊਆ ਪਹੁੰਚਾਉਂਦੇ ਆ ਜੀਪਾਂ ਚ ਉੱਥੇ ਤੇ ਫਿਰ ਇਹ ਸ਼੍ਰੀਨਗਰ ਪਹੁੰਚਾਉਂਦੇ ਆ ਤੇ ਇਹ ਬਲਨਾਜਮ ਆਪ ਮੰਨ ਗਿਆ ਰਾਤ ਕਿ ਹਾਂਜੀ ਮੈਂ ਮੰਗੇ ਮਸੀਹ ਕੋਲ ਚੱਲਿਆ ਹੋਇਆ ਸੀ ਤੇ ਉਹਦਾ ਹੀ ਮੈਂ ਕੰਮ ਕਰਦਾ ਏ ਪਹਿਲਾਂ ਇਹ ਤਸਕਰੀ ਕਰਿਆ ਕਰਦਾ ਸੀ ਹੁਣ ਇਹਨੇ ਜੀਪ ਪਾਲੀ ਤੇ ਨਾਲ ਹੀ ਦਾ ਸਾਲਾ ਸੀ ਇੱਕ ਉਹ ਸਾਲਾ ਰਾਤ ਡਰਾਈਵਰ ਬਣ ਕੇ ਦੇ ਨਾਲ ਸੀ ਤੇ ਉਸ ਤੋਂ ਇਲਾਵਾ 20 ਤੋਂ 25 ਬੰਦ ਉੱਤੇ ਖੜੇ ਸੀ ਅਸੀਂ ਥਾਣੇ ਆਏ ਥੋੜੀ ਦੇਰ ਬਾਅਦ ਅਸੀਂ ਜਦੋਂ ਦੁਬਾਰਾ ਉੱਥੇ ਗਏ ਤਾਂ 10 ਬੰਦ ਉੱਥੋਂ ਫਿਰ ਗਾਇਬ ਹੋ ਚੁੱਕੇ ਤੇ ਔਰ ਇਹਨੇ ਇਹ ਵੀ ਮੰਨਿਆ ਕਿ ਤੁਹਾਡੇ ਆਉਣ ਤੋਂ ਪਹਿਲਾਂ ਇੱਕ ਪਿਕਅਪ ਅਸੀਂ ਭਵਾ ਕੇ ਭੇਜ ਚੁੱਕੇ ਤੇ ਪ੍ਰਸ਼ਾਸਨ ਨੂੰ ਕੀ ਮੰਗਦੇ ਪੁਲਿਸ ਨੇ ਪਰਚਾ ਜੀ ਕਰ ਲਿਆ ਜੀ ਪਰਚਾ ਕਰ ਲਿਆ ਜੀ ਧਾਰਾ ਮਾਂ ਲਾਤੀਆਂ ਤੇ ਮੈਂ ਤਾਂ ਹੁਣ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਕਿ ਬੜਾ ਮਗਰ ਮੱਛ ਜੋ ਮੰਗਾ ਮਸੀ ਹੈ ਉਸ ਨੂੰ ਇਸ ਪਰਚੇ ਵਿੱਚ ਪਾਇਆ ਜਾਵੇ ਤਾਂ ਕਿ ਅੱਗੇ ਵਾਸਤੇ ਜਿਹੜੀ ਗਊ ਹੱਤਿਆ ਪੰਜਾਬ ਦੇ ਵਿੱਚ ਥੋੜਾ ਠੱਲ ਪੈ ਸਕੇ ਸਰ ਗਊ ਤਸਵੀਰਾਂ ਦਾ ਕੀ ਮਾਮਲਾ ਸਾਹਮਣੇ ਹੈ ਹਾਂਜੀ ਸਾਡੇ ਕੋਲੇ ਪ੍ਰਧਾਨ ਸੂਬਾ ਪ੍ਰਧਾਨਾ ਜੀ ਗਊ ਰੱਖਿਆ ਦਲ ਨਿਖਸ਼ਾਨ ਕੁਮਾਰ ਇਹ ਰੋਪੜ ਨੂੰ ਬੁਲਾਉਂ ਕਰਦੇ ਨੇ ਇਹਨਾਂ ਨੇ ਸਾਨੂੰ ਸ਼ਿਕਾਇਤ ਦਿੱਤੀ ਸੀ ਵੀ ਧਨਪਤ ਨਪਤੀ ਹੈਗਾ ਇਹ ਮੁੰਡਾ ਪੀਐਸਜੀ ਪੰਜਾਬ ਹਮਗੜ੍ਹ ਦਾ ਮੁਲਾਜ਼ਮਾ ਪੁਲਿਸ ਮੁਲਾਜ਼ਮਾ ਪਲੱਸ ਰੋਲਮ ਸੀ 273 ਇਹਨਾਂ ਦੇ ਗਰਦਾਸਪੁਰ ਡਿਸਟ੍ਰਿਕਟ ਨਾਲ ਸੰਬੰਧ ਨੇ ਜੀ ਇੱਕ ਗਰਦਾਸਪੁਰ ਤੋਂ ਪੈਕਅਪ ਗੱਡੀ ਰਹੀ ਅੱਗੇ ਪਰਮਿੰਦਰ ਕੁਮਾਰਾ ਜੋ ਇੱਥੇ ਡੇਰਾ ਲਾ ਕੇ ਬੈਠੇ ਨੇ ਪੋਤਪੋਲ ਨਹਿਰ ਦੇ ਨੇੜੇ ਜੀ ਅੱਗੇ ਇਹ ਗਊਆਂ ਵੱਲ ਦਾ ਇਕੱਠੀਆਂ ਕਰ ਲੈਂਦੇ ਨੇ ਤੇ ਇਹਨਾਂ ਨੂੰ ਅੱਗੇ ਸਪਲਾਈ ਕਰਦੇ ਨੇ ਅੱਗੇ ਮੇਨ ਸਰਗਣਾ ਹੈਗਾ ਜੀ ਇਹਨਾਂ ਦਾ ਮੰਗਾਸੀ ਉਹੀ ਗਰਦਾਸੂਰ ਡਿਸਟ੍ਰਿਕਟ ਨਾਲ ਸੰਬੰਧ ਨੇ ਅੱਗੇ ਇਹ ਬੁੱਚੜਖਾਨੇ ਵਿੱਚ ਭੇਜਦੇ ਨੇ ਰਾਤ ਬਲਦ ਤੇ ਕੁਝ ਗਉਆਂ ਸੀ ਕਾਬੂ ਕਰੀਆਂ ਨੇ ਤੇ ਐਫ ਆਰ ਲੋਜ ਕਰਕੇ ਤਪਤੀਸ਼ ਚਾਰੀ ਕਰ ਲਈ ਇਹਦੇ ਵਿੱਚ ਦਾ ਪੁਲਿਸ ਦਾ ਮਲਾਜ਼ਮ ਉਹਦੀ ਕੀ ਕੀ ਸ਼ੂਨ ਤੇ ਪਾਈ ਗਈ ਮਿਲਦੀ ਮੂਲੀਅਤ ਦੀ ਗੱਡੀ ਤਾਂ ਨਿਸ਼ਾਨ ਨਸਿਪ ਦੇਖਣੀ ਆ ਜੀ ਪਰ ਸਮੇਤ ਦੋ ਜਣੇ ਸੀ ਨਾਲ ਰੋਬਨ ਸੀ ਤੇ ਪੀ ਐਚ ਜੀ ਧਨ ਪੱਤਰਾ ਹੈ ਧਨਪਤੀ ਧਨਪਤੀ ਆਦਾ ਨਾਮ ਜੀ ਜੀ ਇਹਨਾਂ ਨੇ ਅੱਗੇ ਕਿਥੇ ਸਪਲਾਈ ਕਰਦੇ ਸੀ ਸਾਡੇ ਗਉਆਂ ਕੋਲ ਇਹ ਇਸ ਤੋਂ ਬਾਅਦ ਇਕੱਠੀਆਂ ਕਰਕੇ ਤੋਂ ਅੱਗੇ ਮੰਗਾ ਸੀ ਜਿਹੜਾ ਮੇਨ ਸਰਗਣਾ ਮੈਂ ਪਹਿਲਾਂ ਬੋਲ ਕੇ ਤੇ ਆ ਜੀ ਇਹ ਅੱਗੇ ਜੰਮੂ ਕਸ਼ਮੀਰ ਬੁੱਚੜਖਾਨੇ ਚ ਸਪਲਾਈ ਕਰ ਦਿੰਦੇ ਇਹਦਾ ਹੋਮਗਾਰਡ ਜਾਂ ਆਇਡੈਂਟੀਟੀ ਕਾਰਡ ਵਗਰਾ ਵੀ ਸਰ ਕੋਲ ਆਇਡੈਂਟੀਟੀ ਕਾਰਡ ਅਸੀਂ ਦੇਖ ਲਿਆ ਜੀ ਅੱਗੇ ਦੀ ਫਿਰ ਅੱਗੇ ਪੜਤਾਲ ਕਰਾਂਗੇ ਲੈਟਰ ਲਿਖਾਂਗੇ ਜਿਹੜੇ ਕਮਾਂਡਰ ਸਾਹਿਬ ਨੂੰ ਉੱਥੋਂ ਅੱਗੇ ਪਤਾ ਲੱਗ ਜਾਊਗਾ ਵੀ ਇਹਦੀ ਕਦੋਂ ਦੇ ਜੁਆਇਨਿੰਗ ਹੈ ਦੀ ਜਾਂ ਜਿੱਥੇ ਪੋਸਟਿੰਗ ਹੋਈ ਹੈ ਹਾਂਜੀ